ਦਾ ਪੂਰਾ ਮੁਆਵਜ਼ਾ ਲੈ ਕੇ ਰਹਾਂਗੇ।
ਪਿਛਲੇ ਮਹੀਨੇ ਬਠਿੰਡਾ ਦੇ ਪਿੰਡ ਘੁੱਦਾ ਵਿਖੇ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਕਣਕ ਦੀ ਫਸਲ ਨੂੰ ਲੱਗੀ ਅੱਗ ਦਾ ਮਾਮਲਾ ਹੁਣ ਤੂਲ ਫੜਦਾ ਜਾ ਰਿਹਾ ਹੈ। ਪਿੰਡ ਘੁੱਦਾ ਨਿਵਾਸੀਆਂ ਵੱਲੋਂ ਅੱਜ ਪਿੰਡ ਦੀ ਸਾਂਝੀ ਥਾਂ ਤੇ ਵੱਡਾ ਇਕੱਠ ਕਰਕੇ ਐਲਾਨ ਕੀਤਾ ਗਿਆ ਕਿ ਪਹਿਲਾਂ ਗੜੇਮਾਰੀ ਕਾਰਨ ਬਰਬਾਦ ਹੋਈਆਂ ਫਸਲਾਂ ਦਾ ਮੁਆਵਜ਼ਾ ਸਰਕਾਰ ਵੱਲੋਂ ਕਿਸਾਨਾਂ ਨੂੰ ਨਹੀਂ ਦਿੱਤਾ ਗਿਆ। ਹੁਣ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਅੱਗ ਦੀ ਭੇਟ ਚੜ੍ਹੀ ਕਰੀਬ ਪੰਜਾਹ ਏਕੜ ਕਣਕ ਦੀ ਫਸਲ ਦੇ ਮੁਆਵਜ਼ੇ ਤੋਂ ਵੀ ਆਨਾਕਾਨੀ ਕਰ ਰਹੀ ਹੈ ਸਰਕਾਰ। ਜਦੋਂ ਸਰਕਾਰ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਰਹੀ ਤਾਂ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਕਿਉਂ ਸੁਣਨ ਅਤੇ ਆਪਣੇ ਪਿੰਡ ਵਿੱਚ ਪ੍ਰਚਾਰ ਕਿਉਂ ਕਰਨ ਦੇਣ। ਅਤੇ ਪਿੰਡ ਦੀ ਸਾਂਝੀ ਸੱਥ ਵਿੱਚ ਖੜ੍ਹੇ ਲੋਕਾਂ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਨੂੰ ਪਿੰਡ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ, ਜਿੰਨਾ ਸਮਾਂ ਸ਼ਾਰਟ ਸਰਕਟ ਕਾਰਨ ਸੜੀ ਕਣਕ ਦਾ ਮੁਆਵਜ਼ਾ ਅਤੇ ਬਿਜਲੀ ਬੋਰਡ ਦੇ ਅਧਿਕਾਰੀਆਂ ਖਿਲਾਫ ਕਾਰਵਾਈ ਨਹੀਂ ਕੀਤੀ ਜਾਂਦੀ। ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ ਅਤੇ ਇਸ ਸੰਘਰਸ਼ ਵਿੱਚ ਕਿਸਾਨ ਜਥੇਬੰਦੀਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ ਗਰੁੱਪ ਵੱਲੋਂ ਪੂਰਨ ਤੌਰ ਤੇ ਹਮਾਇਤ ਦੇਣ ਦਾ ਐਲਾਨ ਕੀਤਾ ਹੈ।
ਮੈਂ ਜੀ ਹਰਦੀਪ ਸਿੰਘ, ਪਿੰਡ ਘੁੱਦਾ। ਸਾਡੇ ਪਿੰਡ ਕੋਈ ਪੰਜਾਹ ਏਕੜ ਕਣਕ ਬਿਜਲੀ ਵਿਭਾਗ ਦੀ ਅਣਗਹਿਲੀ ਕਾਰਨ ਸੜ ਗਈ ਸੀ। ਅਸੀਂ ਉਦੋਂ ਮੌਕੇ ਤੇ ਵੀ ਇਹ ਰੋਸ ਉਠਾਇਆ ਸੀ। ਦੋ ਦਿਨ ਉੱਥੇ ਖੇਤ ਮੌਕੇ ਤੇ ਤੇ ਇੱਕ ਦਿਨ ਅ, ਥਾਣੇ ਅੱਗੇ ਅਸੀਂ ਧਰਨਾ ਲਾਇਆ ਸੀਗਾ। ਇਹ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ। ਖੁੱਡੀਆਂ ਸਾਹਿਬ ਨੂੰ ਅਸੀਂ ਵੱਖਰੇ ਰੂਪ 'ਚ ਦੋ ਵਾਰੀ ਮਿਲ ਚੁੱਕੇ, ਉਹਨਾਂ ਨੇ ਸਾਨੂੰ ਕੋਈ ਲੜ ਨਹੀਂ ਫੜਾਇਆ। ਨਾ ਤਾਂ ਸਾਨੂੰ ਮੁਆਵਜ਼ਾ ਪੂਰਾ ਦੇਣ ਦੀ ਗੱਲ ਕੀਤੀ ਤੇ ਨਾ ਹੀ ਪਰਚਾ ਜਿਹੜਾ ਅਸੀਂ ਚਾਰ ਸੌ ਪੈਂਤੀ ਦੇ ਅਧੀਨ ਮੰਗ ਕਰਦੇ ਹਾਂ, ਉਹ ਕਟਾਉਣ ਦੀ ਗੱਲ ਕੀਤੀ। ਇਸ ਵਾਸਤੇ ਅਸੀਂ ਸਾਰੇ ਪਾਸਿਆਂ ਤੋਂ ਨਿਰਾਸ਼ ਹੋ ਕੇ ਅਸੀਂ ਆਪਦੇ ਪਿੰਡ ਦੇ ਜਿਹੜੇ ਵਰਕਰ ਆ, ਉਹਨਾਂ ਨੂੰ ਵੀ ਆਪਦੇ ਵਿਸ਼ਵਾਸ 'ਚ ਲਿਆ ਹੈ ਆਮ ਆਦਮੀ ਪਾਰਟੀ ਦੇ, ਤੇ ਹੁਣ ਅਸੀਂ ਉਹਨਾਂ ਦੇ ਬਾਈਕਾਟ ਦਾ ਫੈਸਲਾ ਕੀਤਾ ਤੇ ਪਿੰਡ 'ਚ ਨਹੀਂ ਵੜਨ ਦੇਵਾਂਗੇ। ਜਦੋਂ ਵੀ ਉਹ ਆਉਣਗੇ, ਜੇ ਉਹ ਜ਼ੋਰ ਜ਼ਰਬੀ ਕਰਨਗੇ, ਕੋਈ ਪੁਲਿਸ ਰਾਹੀਂ ਜਾਂ ਹੋਰ ਕਿਸੇ ਕਿਸਮ ਦਾ ਟਕਰਾਅ ਹੁੰਦਾ, ਤਾਂ ਉਹਨਾਂ ਦੀ ਜ਼ਿੰਮੇਵਾਰੀ ਹੋਊਗੀ, ਨਹੀਂ ਤਾਂ ਸਾਡਾ ਜਿਹੜਾ ਨੁਕਸਾਨ ਹੈ ਉਹਦੀ ਪੂਰਤੀ ਕਰਾਈ ਜਾਵੇ, ਉਸ ਤੋਂ ਬਾਅਦ ਆਪਦਾ ਪ੍ਰਚਾਰ ਜਿਹੜਾ ਉਹ ਕਰਨ। ਹਲੇ ਵੋਟਾਂ 'ਚ ਮਹੀਨਾ ਹੋਰ ਪਿਆ, ਇਸ ਕਰਕੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡੇ ਨੁਕਸਾਨ ਦੀ ਪੂਰਤੀ ਆ ਜਿਹੜੀ, ਉਹ ਜ਼ਿਆਦਾ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।